ਇੱਕ ਹੋਰ ਸਾਡਾ ਜਿਹੜਾ ਕੇਸ ਹੈਗਾ ਹੈ, ਬੜਾ ਅੱਛਾ ਇਹ ਕੇਸ ਸਾਡੀ ਟੀਮ ਨੇ ਸੋਲਵ ਕੀਤਾ ਹੈ ਤੇ ਇਹ 'ਚ ਜਿਹੜੀ ਹੋ ਗਏ ਜੀ, ਕਰੀਏ। ਇਸ ਕੇਸ ਦੇ ਵਿੱਚ ਬੜੀ ਅੱਛੀ ਇਨਵੈਸਟੀਗੇਸ਼ਨ ਜਿਹੜੀ ਹੈ ਬਹੁਤ ਅੱਛੀ ਹੋਈ ਹੈ ਤੇ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਸਟੈਪ ਬਾਏ ਸਟੈਪ ਜਿਹਨੂੰ ਕਹਿੰਦੇ ਹੈ, ਜਿਹੜੇ ਬੰਦੇ ਵੀ ਫੜੇ ਗਏ ਹੈ ਤੇ ਉਹ ਤੋਂ ਰਿਕਵਰੀਆਂ ਵੀ ਹੋਈਆਂ ਇਹਦੇ ਵਿੱਚ। ਇਹ 'ਚ ਸਭ ਤੋਂ ਪਹਿਲਾਂ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਡੇਰਾਬੱਸੀ ਪੁਲਿਸ ਨੂੰ ਕਿ ਹਰਸ਼ਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ, ਇਹ ਦੋ ਬੰਦੇ ਜਿਹੜੇ ਜਾਅਲੀ ਨੰਬਰ ਲਗਾ ਕੇ ਇੱਕ ਮੋਟਰਸਾਈਕਲ ਤੇ, ਚੋਰੀ ਦਾ ਮੋਟਰਸਾਈਕਲ ਜਿਹਤੇ ਜਾਅਲੀ ਨੰਬਰ ਲਗਾਇਆ ਹੋਇਆ ਹੈ, ਉਹ ਲਗਾ ਕੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ। ਇਨਫੋਰਮੇਸ਼ਨ ਮਿਲਣ ਤੇ ਜਿਹੜੇ ਸਾਡੀ ਡੇਰਾਬੱਸੀ ਦੀ ਟੀਮ ਹੈ ਉਹ ਇਮੀਡੀਏਟਲੀ ਐਕਟਿਵ ਹੋਈ ਤੇ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਉਹਨਾਂ ਦੋਨਾਂ ਤੋਂ ਦੋ ਜਿਹੜੇ ਨਜਾਇਜ਼ ਅਸਲੇ ਜਿਹੜੇ ਸੀਗੇ ਉਹ ਬਰਾਮਦ ਹੋਏ। ਉਦੋਂ ਜਦੋਂ ਪੁੱਛਗਿੱਛ ਦੌਰਾਨ ਪਤਾ ਕੀਤਾ ਕਿ ਅਸਲੇ ਆਏ ਕਿੱਥੋਂ ਹੈ, ਤਾਂ ਉਹਨਾਂ ਨੇ ਅੱਗੇ ਇੱਕ ਰਮਨਦੀਪ ਤੇ ਕਾਰਤਿਕ ਦਾ ਜਿਹੜਾ ਹੈਗਾ ਹੈ ਜ਼ਿਕਰ ਕੀਤਾ। ਜਦੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਤੋਂ ਵੀ ਨਜਾਇਜ਼ ਅਸਲੇ ਜਿਹੜੇ ਸੀਗੇ ਬਰਾਮਦ ਕੀਤੇ ਗਏ। ਉਸ ਤੋਂ ਬਾਅਦ ਜਦੋਂ ਚੈੱਕ ਕਰਾਇਆ ਗਿਆ ਤਾਂ ਉਹ ਕਹਿੰਦੇ ਜੀ ਆਹ ਸਾਰੇ ਜਿਹੜੇ ਅਸਲੇ ਸੀਗੇ ਇਹਨਾਂ ਨੂੰ ਜੈਦੀਪ, ਜੋ ਕਿ ਰਾਜਸਥਾਨ ਦਾ ਰਹਿਣ ਵਾਲਾ ਹੈ, ਉਹਨੇ ਦਿੱਤੇ ਹੈ। ਜਿਹੜਾ ਇਹ ਜੈਦੀਪ ਹੈ, ਇਹਦਾ ਕ੍ਰਿਮੀਨਲ ਬੈਕਗਰਾਉਂਡ ਹੈ ਇਹਦਾ, ਜਿਹੜਾ ਜੈਦੀਪ ਦਾ ਹੈਗਾ, ਤੇ ਇਹ ਗੈਂਗਸਟਰ ਮਿੰਟੂ ਮੋਦਸੀਆ ਨਾਲ ਜਿਹੜਾ ਹੈਗਾ ਜੁੜਿਆ ਹੋਇਆ ਹੈ, ਮਿੰਟੂ ਮੁਦੱਸੀਆ ਨਾਲ ਜਿਹੜਾ ਜੁੜਿਆ ਹੋਇਆ ਹੈ, ਜਿਹੜਾ ਕਿ ਅੱਗੇ ਲਾਰੈਂਸ ਗੈਂਗ ਦਾ ਮੈਂਬਰ ਹੈ। ਤਾਂ ਇਹ ਜਿਹੜੇ ਵੈਪਨਸ, ਜਿਹੜੇ ਅਸਲੇ ਸੀਗੇ, ਇਹ ਸਾਰੇ ਇੱਕ ਟੋਟਲ ਮਿਲਾ ਕੇ 6 ਵੈਪਨਸ ਜਿਹੜੇ ਹੈਗੇ ਸਾਨੂੰ ਰਿਕਵਰ ਹੋਏ ਆ ਇਹਨਾਂ ਤੋਂ, ਇਹਨਾਂ ਪੰਜੇ ਬੰਦਿਆਂ ਤੋਂ। ਪੰਜ ਦੇ ਪੰਜ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਦਾ ਜਿਹੜਾ ਮੋਟਿਵ ਸੀਗਾ, ਇਹ ਡੇਰਾਬੱਸੀ ਲਾਲੜੂ ਇਲਾਕੇ ਦੇ ਵਿੱਚ ਹੀ ਕਿਸੇ ਇਨਸੀਡੈਂਟ ਨੂੰ ਅੰਜਾਮ ਦੇਣਾ ਸੀਗਾ, ਜਿਹਦੀ ਡਿਟੇਲਸ ਅਸੀਂ ਅਜੇ ਡੈਲੀਬਰੇਟਲੀ ਸ਼ੇਅਰ ਨਹੀਂ ਕਰ ਰਹੇ। ਤਾਂ ਇਹ ਇਨਸੀਡੈਂਟ ਦੇ ਵਿੱਚ ਇਹਨਾਂ ਨੂੰ ਅੰਜਾਮ ਦੇਣਾ ਸੀਗਾ। ਇਹਦੇ ਵਿੱਚ ਸਾਨੂੰ ਰਿਕਵਰੀ ਜਿਹੜੀ ਹੈਗੀ ਹੈ, 6 ਵੈਪਨ ਰਿਕਵਰ ਹੋਏ ਹੈ, ਜਿਹਦੇ ਵਿੱਚ 4 12 32 ਬੋਰ ਦੇ ਨੇ, ਇੱਕ 30 ਬੋਰ ਦਾ ਤੇ ਇੱਕ ਰਾਈਫਲ ਹੈ, ਦੋ ਲਾਈਵ ਕਾਰਟ੍ਰਿਜਸ ਹੈਗੀ ਹੈ, ਪਲੱਸ ਜਿਹੜੀ ਚੋਰੀਸ਼ੁਦਾ ਜਾਅਲੀ ਨੰਬਰ ਲੱਗਿਆ ਹੋਇਆ ਜਿਹੜੀ ਬਾਈਕ ਹੈ ਉਹ ਬਰਾਮਦ ਹੋਈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ? ਇਹ ਜਿਹੜਾ ਹਸਨਪ੍ਰੀਤ ਹੈ ਤੇ ਰਾਜਵੀਰ, ਇਹ ਦੋਨੋਂ ਕਦ ਤੋਂ ਇਹਨਾਂ ਦੇ ਨਾਲ ਮਿਲੇ ਹੋਏ ਸੀਗੇ ਤੇ ਕਿਸ ਤਰ੍ਹਾਂ ਦਾ ਇਹਨਾਂ ਦੀ ਪੂਰੀ ਰੈਕੀ ਚੱਲ ਰਹੀ ਸੀ?
ਇਹ 'ਚ ਬੇਸਿਕਲੀ ਇਹ ਜਿਹੜਾ ਮੇਨ ਇਹ 'ਚ ਕਿੰਗ ਪਿਨ ਹੈ ਉਹ ਜੈਦੀਪ ਹੈ। ਇਹ ਜੈਦੀਪ ਜਿਹੜਾ ਬੰਦਾ ਹੈ, ਇਹਨੇ ਇਹਨਾਂ ਨੂੰ ਆਪਣੇ ਨਾਲ ਜੋੜਿਆ ਹੋਇਆ ਸੀਗਾ ਤੇ ਇਹ ਕਿਉਂਕਿ ਜੈਦੀਪ ਤਾਂ ਬਾਹਰਲਾ ਰਹਿਣ ਵਾਲਾ ਬੰਦਾ ਹੈਗਾ ਰਾਜਸਥਾਨ ਦਾ, ਤੇ ਜਿਹੜੇ ਇਹ ਬੰਦੇ ਹੈਗੇ ਇਹ ਲੋਕਲ ਹੈ। ਤੇ ਇਹ 'ਚ ਕਾਰਤਿਕ ਦੀ ਇਨਵੋਲਵਮੈਂਟ ਹੈ। ਇਹ 'ਚ ਮੇਨ ਜਿਹੜਾ ਹੈਗਾ ਕਾਰਤਿਕ ਜਿਹੜਾ ਹੈਗਾ ਲੋਕਲ ਬੰਦਾ ਹੈਗਾ, ਕਾਰਤਿਕ ਡੇਰਾਬੱਸੀ ਦਾ ਰਹਿਣ ਵਾਲਾ ਹੈ।
ਡੇਰਾਬੱਸੀ ਦਾ।
ਤਾਂ ਇਹ 'ਚ ਕਾਰਤਿਕ ਨੇ ਜੈਦੀਪ ਨਾਲ ਤਾਲਮੇਲ ਕੀਤਾ। ਜੈਦੀਪ ਨਾਲ ਤਾਲਮੇਲ ਕਰਕੇ ਇਹਨਾਂ ਦੇ ਨਾਲ ਜਿਹੜੇ ਬਾਕੀ ਤਿੰਨ ਬੰਦੇ ਇਹਨਾਂ ਨੂੰ ਜੋੜਿਆ ਜੈਦੀਪ ਨੇ, ਤਾਂ ਕਿ ਉਹ ਇੰਸੀਡੈਂਟ ਨੂੰ ਅੰਜਾਮ ਦੇ ਸਕਣ। ਤਾਂ ਇਹਨਾਂ ਦੇ ਗ੍ਰਿਫਤਾਰੀ ਦੇ ਨਾਲ ਤੇ ਵੈਪਨ ਦੀ ਰਿਕਵਰੀ ਦੇ ਨਾਲ ਜਿਹੜਾ ਇੱਕ ਡੇਰਾਬੱਸੀ ਲਾਲੜੂ ਇਲਾਕੇ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਣੀ ਸੀ, ਉਸ ਨੂੰ ਅੰਜਾਮ ਦੇਣ ਤੋਂ ਰੋਕਿਆ ਗਿਆ।
ਸਰ, ਕੋਈ ਰਾਈਵਲ ਗੈਂਗ ਨੂੰ ਲੈ ਕੇ ਸੀਗਾ, ਕੁਝ ਇਸ ਤਰ੍ਹਾਂ ਦਾ ਸੀਗਾ ਕੋਈ?
ਇਹ 'ਚ ਰਾਈਵਲ ਗੈਂਗ ਦੀ ਆਪਾਂ ਗੱਲ ਨਹੀਂ ਕਰ ਸਕਦੇ, ਪਰ ਇਹਦੇ ਵਿੱਚ ਆਪਸੀ ਲੜਾਈ ਝਗੜਾ ਸੀਗਾ। ਉਹ ਆਪਸੀ ਲੜਾਈ ਝਗੜੇ ਦੇ ਚੱਕਰ ਦੇ ਵਿੱਚ ਜਿਹੜਾ ਸੀਗਾ ਇੱਕ ਇਨਸੀਡੈਂਟ ਜਿਹੜਾ ਸੀਗਾ, ਹੁਣ ਇਹਨਾਂ ਨੇ ਮਾਰਨਾ ਸੀ ਉਹਨੂੰ ਜਾਂ ਫਿਰ ਉਹਨੂੰ ਡਰਾਉਣਾ ਸੀਗਾ ਫਾਇਰਿੰਗ ਕਰਕੇ, ਇਹ ਡਿਊਰਿੰਗ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ ਇਹਦੇ ਵਿੱਚ ਤੇ। ਪਰ ਇਹ ਹੈ ਕਿ ਕਿਸੇ ਨੂੰ ਟਾਰਗੇਟ ਇਹਨਾਂ ਨੇ ਕਰਨਾ ਸੀਗਾ।
ਸਰ, ਇਹ ਪੰਜੇ ਮਿਲੇ ਕਿੱਦਾਂ ਨੇ ਆਪਸ ਵਿੱਚ?
मेन झगड़ा था किसी के साथ?
ਹਾਂਜੀ।
मेन झगड़ा कार्तिक का था किसी?
ਮੇਨ ਝਗੜਾ ਕਾਰਤਿਕ।
ਇਹ ਸਰ ਮਿਲੇ ਕਿੱਦਾਂ ਸੀ ਪੰਜੇ
ਇਹ ਜਿਹੜਾ ਆਹ ਜੈਦੀਪ ਇਹਨੇ ਮਿਲਾਏ। ਇਹ ਬੇਸਿਕਲੀ ਸਾਰੇ ਜੈਦੀਪ ਦੇ ਨਾਲ ਅੱਗੇ ਟੱਚ ਦੇ ਵਿੱਚ।
ਸਰ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹਸਨਪ੍ਰੀਤ ਤੇ ਰਾਜਵੀਰ ਦਾ, ਜਿਹੜਾ ਸਭ ਤੋਂ ਪਹਿਲਾਂ ਫੜੇ ਸੀਗੇ ਨੰਬਰ ਪਲੇਟ ਫੇਕ ਲਾ ਕੇ?
ਨਹੀਂ, ਇਹਨਾਂ ਦਾ ਨਹੀਂ, ਸਿਰਫ ਜੈਦੀਪ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹ ਸਾਰੇ ਫਰੈਸ਼ਰਸ ਹੈ।
ਸਿਰਫ ਜੈਦੀਪ ਦਾ। ਤੇ ਸਰ, ਜੈਦੀਪ ਨੇ ਕੋਈ ਪੈਸੇ ਪੂਹੇ ਵੀ ਦਿੱਤੇ ਜਾਂ ਕੋਈ ਫਾਈਨੈਂਸ਼ੀਅਲੀ ਇਸ ਤਰ੍ਹਾਂ ਦਾ ਕੁਝ?
ਫਾਈਨੈਂਸ਼ੀਅਲੀ ਕਾਰਤਿਕ ਦੇ ਨਾਲ, ਕਾਰਤਿਕ ਨੇ ਫਾਈਨੈਂਸ਼ੀਅਲੀ ਜਿਹੜਾ ਸੀਗਾ ਉਹ 'ਚ।
ਇਹ ਕਾਰਤਿਕ ਦਾ ਬੈਕਗ੍ਰਾਉਂਡ ਕੀ ਹੈ ਸਰ, ਜਿਹੜਾ ਐਸਬੀਪੀ ਰਹਿੰਦਾ ਹੈ ਹਾਊਸਿੰਗ?
ਇਹ ਤਾਂ ਕੋਈ ਕ੍ਰਿਮੀਨਲ ਰਿਕਾਰਡ ਤਾਂ ਹੈ ਨਹੀਂਗਾ, ਕ੍ਰਿਮੀਨਲ ਰਿਕਾਰਡ ਕੋਈ ਨਹੀਂ ਇਹਦਾ, ਪਰ ਲੜਾਈ ਝਗੜੇ ਇਹਦੇ ਹੈਗੇ।
ਏਜ ਫੈਕਟਰ ਕੀ ਹੈ ਇਹਨਾਂ ਸਾਰਿਆਂ ਦਾ?
ਇਹ ਸਾਰੇ 20s ਦੇ ਵਿੱਚ ਹੈ।
Suspected gang war?
ਸਾਰੇ 20 20 20s, early 20s, late 20s ਉਹਨਾਂ ਦੇ।
ਜੀ ਸਰ, ਕਹਿ ਸਕਦੇ ਹਾਂ ਕਿ ਸਸਪੈਕਟਡ ਗੈਂਗਵਾਰ?
Suspected gang war?
Gang ਵਾਰ ਤਾਂ ਸਪੈਸੀਫਿਕਲੀ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਆਪਸ 'ਚ ਲੜਾਈ ਸੀ, ਮੁਹੱਲੇ ਵਾਲੀ ਲੜਾਈ ਹੁੰਦੀ ਹੈ, ਉਸ ਟਾਈਪ ਦੀ ਲੜਾਈ ਸੀਗੀ ਇਹ, ਠੀਕ ਹੈ। ਪਰ ਇਹ ਹੈ ਕਿ ਉਹ ਲੜਾਈ ਜਿਹੜੀ ਸੀਗੀ ਐਸਕੇਲੇਟ ਉੱਪਰ ਤੱਕ ਹੋ ਗਈ ਸੀ।
ਸਰ, ਇਹ ਜੈਦੀਪ ਨੇ ਇਹਨਾਂ ਨੂੰ ਪ੍ਰੋਵਾਈਡ ਕਿਸ ਤਰ੍ਹਾਂ ਕਰਾਏ? ਇਹ ਕੁਝ ਇਨਵੈਸਟੀਗੇਸ਼ਨ?
ਹਾਂਜੀ, ਇਹ 'ਚ ਇਹ ਵੀ ਬੜਾ ਇੰਟਰਸਟਿੰਗ ਹੈਗਾ। ਇਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਹਜੇ ਤੱਕ ਆਇਆ ਹੈ, ਜਿਹੜੇ ਵੈਪਨ ਸੀਗੇ ਇੰਟਰਨੈਟ ਦੇ ਥਰੂ ਪ੍ਰੋਕਿਉਰ ਕੀਤੇ ਗਏ ਸੀਗੇ। ਤਾਂ ਉਹ ਜਿਹੜਾ ਇੰਟਰਨੈਟ ਦੇ ਥਰੂ ਜਿੱਥੋਂ ਪ੍ਰੋਕਿਉਰ ਹੋਏ ਸੀਗੇ, ਉਹ ਸਾਡੀਆਂ ਟੀਮਾਂ ਹੁਣ ਲੱਗੀਆਂ ਹੋਈਆਂ ਡਿਊਰਿੰਗ ਇਨਵੈਸਟੀਗੇਸ਼ਨ, ਜਿੱਥੋਂ ਆਏ ਸੀਗੇ ਉਹ ਅਸੀਂ ਟਰੇਸ ਕਰਾਂਗੇ।
ਇਹ ਸਰ ਬਹੁਤ ਵੱਡੀ ਪ੍ਰੋਬਲਮ ਹੈ। ਪਹਿਲਾਂ ਵੀ ਅਸੀਂ ਡਿਸਕਸ ਕੀਤੀ ਸੀ ਕਿ ਨੈਟ ਤੇ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਜਿਹੜੇ ਵੈਪਨਸ ਨੇ, ਉਸ ਨੂੰ ਲੈ ਕੇ ਤੁਹਾਡਾ ਕੋਈ ਸਾਈਬਰ ਸੈੱਲ ਕੰਮ ਕਰ ਰਿਹਾ ਹੈ? ਕਿਉਂਕਿ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੋਈਆਂ।
ਬਿਲਕੁਲ, ਸਾਡੀ ਜਿਹੜੀ ਹੈ cyber social media monitoring teams ਹੈਗੀਆਂ, ਡਿਸਟ੍ਰਿਕਟ ਲੈਵਲ ਤੇ ਵੀ ਤੇ ਸਟੇਟ ਲੈਵਲ ਤੇ ਵੀ, ਰੈਗੂਲਰ ਇਸ ਚੀਜ਼ ਨੂੰ ਮੋਨੀਟਰ ਕਰਦੀਆਂ ਨੇ ਤੇ ਕੋਈ ਵੀ ਇਹੋ ਜਿਹੀ ਚੀਜ਼ ਧਿਆਨ ਚ ਆਉਂਦੀ ਹੈ ਤਾਂ ਇਮੀਡੀਏਟਲੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਪਿੱਛੇ ਜਿਹੇ ਵੀ I think Jalandhar area ਦੇ ਵਿੱਚ ਵੀ ਇਹੋ ਜਿਹਾ ਕੋਈ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਬੰਦੇ ਇਮੀਡੀਏਟਲੀ ਫੜੇ ਗਏ ਸੀਗੇ। ਤਾਂ ਇਹ ਸਾਰੇ ਰੈਗੂਲਰ ਸਾਡੀਆਂ ਟੀਮਸ ਇਹਦੇ ਵਿੱਚ ਕੰਮ ਕਰਦੀਆਂ ਰਹਿੰਦੀਆਂ।
सर, कितने के वेपन्स इन्होंने ऑनलाइन, कितने के वेपन्स खरीदे हैं इन्होंने? ऑनलाइन जो वेपन्स लिए हैं, कितने के वेपन्स लिए हैं?
ਇੱਕ ਅਮਾਉਂਟ ਕਿੰਨਾ ਕੁ?
Sir, आप how much
almost 35-40 ਹਜ਼ਾਰ ਪਰ ਵੈਪਨ ਜਿਹੜਾ ਹੈਗਾ ਐਵਰੇਜ ਕਾਸਟ ਇਹਦੀ ਆ ਰਹੀ ਹੈ।
सर, ये पांच जो अक्यूज हैं, इनके अलावा और भी कोई इनके साथी हैं जो डेराबस्सी से?
नहीं। इनके पकड़े जाने से सारे का सारा गैंग जो है वो क्लियर हो गया। हाँ जी।
ਸਰ, ਇਲੈਕਸ਼ਨਾਂ ਨੂੰ ਲੈ ਕੇ ਜਗ੍ਹਾ ਜਗ੍ਹਾ ਨਾਕੇ ਵੀ ਲੱਗੇ ਆ, ਫਿਰ ਵੀ ਇੰਨਾ ਅਸਲਾ ਆਉਣਾ ਵੀ ਕੋਈ
ਫਿਰ ਨਾਕੇ ਲੱਗੇ ਤਾਂ ਹੀ ਫੜੇ ਗਏ।
ਇੰਨਾ ਅਸਲਾ ਰਹਿੰਦਾ।
ਤਾਂ ਹੀ ਫੜੇ ਗਏ, ਉਹੀ ਤਾਂ ਮੈਂ ਕਹਿ ਰਿਹਾ।
ਆਈ ਜਾਂਦਾ ਵੀ।
ਫੜੇ ਵੀ ਜਾਂਦੇ।
ਸਰ, ਇੰਨਾ ਈਜ਼ੀ, ਐਸਐਸਪੀ ਸਾਹਿਬ, ਇੰਨਾ ਈਜ਼ੀ ਕਿੱਦਾਂ ਹੋ ਗਿਆ ਇਹ ਸਾਰਾ ਕੁਝ ਜਿਵੇਂ ਮੰਗਵਾਉਣਾ ਜਾਂ ਫਿਰ ਇੰਨਾ ਈਜ਼ੀ ਜੈਪੁਰ ਤੋਂ ਇੱਥੇ ਲੈ ਕੇ
ਇਹ ਦੇਖੋ ਜੀ, ਉਹ ਤਾਂ ਹੁਣ ਨਹੀਂ, ਇੰਨਾ ਈਜ਼ੀ ਜੇ ਹੁੰਦਾ ਤਾਂ ਫਿਰ ਤਾਂ ਜਗ੍ਹਾ ਜਗ੍ਹਾ ਹੁੰਦਾ ਨਾ। ਹੁਣ ਇਹ ਹੈ ਕਿ ਜਿੰਨੇ ਕੁ ਕ੍ਰਿਮੀਨਲ ਸਮਾਰਟ ਹੋ ਰਹੇ ਹੈ, ਪੁਲਿਸ ਉਹਨਾਂ ਨੂੰ ਇੱਕ ਕਦਮ ਅੱਗੇ ਰਹਿ ਕੇ ਉਹਨਾਂ ਨੂੰ ਫੜ ਰਹੀ ਹੈ। ਹੁਣ ਜੇ ਬੰਦਾ ਐਮਪੀ ਤੋਂ ਲੈ ਕੇ ਆ ਰਿਹਾ ਹੈ ਤਾਂ ਪੰਜਾਬ 'ਚ ਤੁਸੀਂ ਦੇਖੋ ਰਿਕਵਰੀ ਹਰ ਇੱਕ ਡਿਸਟ੍ਰਿਕਟ 'ਚ ਹਰ ਇੱਕ ਜਗ੍ਹਾ ਤੇ ਹੀ ਪ੍ਰੋਪਰ ਹੋ ਰਹੀ ਹੈ ਇਹਦੀ ਜਿਹੜੀ ਹੈ। ਸਾਡੇ ਵੀ ਰਿਕਵਰੀ ਜਿਹੜੀ ਹੈਗੀ ਹੈ ਮੋਹਾਲੀ ਤਾਂ ਚਲੋ ਕਾਫੀ ਅੱਛੀ ਹੈ ਹੀ ਹੈ ਰਿਕਵਰੀ। ਉਸ ਤੋਂ ਇਲਾਵਾ ਜੇ ਆਨਲਾਈਨ ਵੀ ਲੈ ਕੇ ਆਉਂਦੇ ਆ ਤਾਂ ਅਸੀਂ ਰੈਗੂਲਰ ਜਿਹੜਾ ਹੈਗਾ ਇਹਨੂੰ ਅਰੈਸਟ ਕਰਦੇ ਆ ਬੰਦਿਆਂ ਨੂੰ। ਜਿਹੜੇ ਟਰੇਸ ਹੁੰਦੇ ਆ, ਬਿਲਕੁਲ ਆਨਲਾਈਨ ਜਿੱਥੋਂ ਮਰਜ਼ੀ ਕਰ ਲੈਣ ਜੀ, ਟਰੇਸ ਸਾਰੇ ਹੋ ਜਾਂਦੇ ਆ।
ਨਹੀਂ, ਮੇਰੇ ਕਹਿਣ ਦਾ ਮਤਲਬ ਸਰ, ਇਹ ਇੰਨੇ ਈਜ਼ੀ ਅਪਰੋਚ ਕਿੱਦਾਂ ਕਰ ਲੈਂਦੇ ਨੇ ਇਹਨਾਂ ਲੋਕਾਂ ਦਾ ਕਿ ਜਿਨ੍ਹਾਂ ਕੋਲ ਵੈਪਨਸ?
ਆਨਲਾਈਨ ਸੋਸ਼ਲ ਮੀਡੀਆ ਦੇ ਦੇਖੋ ਜੀ ਫਾਇਦੇ ਵੀ ਹੈ, ਨੁਕਸਾਨ ਵੀ ਹੈ।
ਤਾਂ ਇਹ ਨੁਕਸਾਨਾਂ ਚੋਂ।
ਸਰ, ਇੱਕ ਸਾਈਡ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਲਗਾਤਾਰ, ਤੁਸੀਂ ਤਿੰਨ ਮਾਮਲੇ, ਵੱਡੇ ਮਾਮਲੇ, ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ ਰਹਿ ਰਹੀ ਹੈ? ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ, ਮੋਹਾਲੀ ਜ਼ਿਲ੍ਹਾ ਤਾਂ ਬਹੁਤ ਕਹਿ ਸਕਦੇ ਹਾਂ ਸੈਂਸਿਟਿਵ ਹੈ।
ਸਰ, ਸਨੈਚਿੰਗਾਂ ਵੀ ਬੜੀਆਂ ਹੋ ਰਹੀਆਂ ਹੈਗੀਆਂ, ਨਾਕੇ ਲੱਗੇ ਹੋਏ ਆ।
ਸਨੈਚਿੰਗਸ ਵੀ ਪਿਛਲੇ ਦਿਨਾਂ 'ਚ ਵਧੀ ਹੈ ਸਰ।
ਪਿਛਲੇ ਦਿਨਾਂ 'ਚ ਸੀਸੀਟੀਵੀਆਂ ਸਾਹਮਣੇ ਆਈਆਂ ਹੈਗੀਆਂ, ਸਨੀ ਮਲੇਬ ਦੀ ਹੋਈ ਹੈ, ਹੋਰ ਮੋਹਾਲੀ ਦੀ।
ਜਿਹੜੀਆਂ ਵੀ ਸਨੈਚਿੰਗਸ ਹੋ ਰਹੀਆਂ, ਦੇਖੋ ਇੰਸੀਡੈਂਟਸ ਜਿਹੜੇ ਹੈਗੇ ਆ ਬਿਲਕੁਲ ਹੋਏ ਆ ਤੇ ਮੈਂ ਆਲਮੋਸਟ ਹਰ ਇੱਕ ਇੰਸੀਡੈਂਟ ਨੂੰ ਇਹ ਫੋਲੋ ਅਪ ਕਰ ਰਹੇ ਹਾਂ ਅਸੀਂ। ਸਾਡੀ ਜਿਹੜੀ ਕ੍ਰਾਈਮ ਵਿੰਗ ਆ, ਉਹ ਵੀ ਸਾਡਾ ਫੋਲੋ ਕਰ ਰਿਹਾ ਹੈ ਤੇ almost I can assure you ਸਾਰੇ ਦੇ ਸਾਰੇ ਇੰਸੀਡੈਂਟਸ ਜਿਹੜੇ ਹੈਗੇ ਆ ਟਰੇਸ ਕੀਤੇ ਆ ਅਸੀਂ। ਜੇ ਇੱਕ ਦੋ ਇੰਸੀਡੈਂਟਸ ਮੇਰੇ ਧਿਆਨ 'ਚ ਜਿਹੜੇ ਪੈਂਡਿੰਗ ਹੈ ਸਨੈਚਿੰਗਸ, ਉਹ ਵੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਬੜੀ ਛੇਤੀ ਉਹ ਵੀ ਟਰੇਸ ਹੋਣ ਲੱਗੇ ਆ। ਤੇ ਇਹ ਜਿਹੜੇ ਕਾਰ ਸਨੈਚਿੰਗ ਦੇ ਸਾਡੇ ਸਭ ਤੋਂ ਵੱਡੇ ਇੰਸੀਡੈਂਟ ਸੀਗੇ ਜਿਹੜੇ ਹੋਏ ਸੀਗੇ, ਉਹ ਟਰੇਸ ਕਰਕੇ ਸਾਰਾ ਕੰਪਲੀਟ ਗੈਂਗ ਜਿਹੜਾ ਹੈਗਾ Mohali police ਨੇ ਅਰੈਸਟ ਕਰ ਲਿਆ ਆਲਰੇਡੀ।
ਸਰ, ਇੱਕ ਮਾਮਲਾ ਸਾਹਮਣੇ ਆਇਆ ਤੁਹਾਡੇ ਨਾਮ ਤੋਂ, ਜਿਹੜਾ ਹੈਗਾ ਇੱਕ ਚੱਠਾ ਚੱਠਾ ਹੈਗਾ, ਲੱਖਾਂ ਰੁਪਏ ਦੀ ਉਹਨੇ ਜਿਹੜੇ ਲਏ ਆ, ਉਹ ਕੀ ਹੈ?
ਆਪਾਂ ਪਰਸਨਲ ਪ੍ਰੈਸ ਕਾਨਫਰੰਸ ਨਹੀਂ ਹੈਗੀ ਜੀ, this is not a personal press conference.
ਨਹੀਂ ਸਰ, ਨਹੀਂ sir, ਮਾਮਲਾ serious serious ਮਾਮਲਾ, ਤੁਹਾਡਾ ਨਾਮ ਲੈ ਕੇ ਲੱਖਾਂ ਰੁਪਏ ਲਿੱਤੇ ਆ ਫੋਨ ਤੇ।
ਨਹੀਂ ਨਹੀਂ ਨਹੀਂ, this is not a personal press conference. ਜਿਸ ਤੇ ਮੁੱਦਾ ਹੈਗਾ ਤੁਸੀਂ ਸੈਪਰੇਟਲੀ ਗੱਲ ਕਰ ਲਓ ਇਹਦੇ ਰਿਗਾਰਡਿੰਗ।
ਸਰ, ਆਹ ਵੀ ਤਾਂ ਮੁੱਦਾ ਹੀ ਹੈਗਾ ਜੀ।
ਨਹੀਂ ਜੀ, ਦਿਸ ਪ੍ਰੈਸ ਕਾਨਫਰੰਸ ਨਾ ਆਪਾਂ we will limit ourselves to the press conference ਜਿਹੜੀ ਸਟੋਰੀਜ਼ ਹੈਗੀ।
ਤੇ ਤੇ ਸਰ, ਕੋਆਰਡੀਨੇਸ਼ਨ ਕਿਸ ਤਰ੍ਹਾਂ ਦੀ ਰਹਿ ਰਹੀ ਹੈ ਤੁਹਾਡੀ?
ਸਰ, ਉਹਦੇ ਬਾਰੇ
ਕਿਉਂਕਿ ਜਿੱਦਾਂ ਐਕਸਾਈਜ਼ ਦੇ ਨਾਲ, ਕਿਉਂਕਿ ਕਈ ਸ਼ਰਾਬ ਦੀ ਪੇਟੀਆਂ ਜਾਂ ਫਿਰ ਲਿਕੁਇਡ ਜਾਂ ਨਸ਼ਾ ਜਿਹੜਾ ਹੈ ਉਹ ਫੜਿਆ ਜਾ ਰਿਹਾ ਹੈ, ਕਿਉਂਕਿ ਇਲੈਕਸ਼ਨਸ ਚੱਲ ਰਹੇ ਹੈ, 2 ਮਿੰਟ, ਇਲੈਕਸ਼ਨ ਚੱਲ ਰਹੇ ਹੈ, ਉਹ ਜਿੱਦਾਂ ਤੁਸੀਂ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਕਈ ਸ਼ੂਟਰਸ ਜਾਂ ਫਿਰ ਹੋਰ, ਉਹ ਕਿਸ ਤਰ੍ਹਾਂ ਤੁਸੀਂ ਕੋਆਰਡੀਨੇਟ ਕਰ ਰਹੇ ਹੋ?
ਹਾਂਜੀ,
ਕਿਉਂਕਿ ਸਰ ਟਰਾਈ ਸਿਟੀ ਦਾ ਪਾਰਟ ਹੈ, ਜਿੱਦਾਂ ਅਸੀਂ ਪਹਿਲਾਂ ਵੀ ਕਿਹਾ।
ਠੀਕ, ਜਿਵੇਂ ਇਲੈਕਸ਼ਨ ਦੇ ਵਿੱਚ ਤਾਂ ਚਲੋ ਕੋਆਰਡੀਨੇਸ਼ਨ ਮੀਟਿੰਗਸ ਤਾਂ ਸਾਡੀਆਂ ਵੈਸੇ ਵੀ ਟਰਾਈ ਸਿਟੀ 'ਚ ਕਿਉਂਕਿ ਇਕੱਠੇ ਹੈਗੀਆਂ, ਚੱਲਦੀਆਂ ਰਹਿੰਦੀਆਂ। ਇਲੈਕਸ਼ਨ ਦੇ ਵਿੱਚ ਸਾਡੀਆਂ ਰੈਗੂਲਰ ਮੀਟਿੰਗਸ ਵੀ ਚੱਲਦੀਆਂ, ਸਾਡੇ ਸਪੈਸ਼ਲ WhatsApp groups ਵੀ ਬਣੇ ਹੋਏ ਆ ਇਹਦੇ ਰਿਗਾਰਡਿੰਗ ਤੇ ਸਾਡੀ information sharing almost daily basis ਤੇ ਜਿਹੜੀ ਇਹਦੇ ਰਿਗਾਰਡਿੰਗ ਹੁੰਦੀ ਹੈ। ਜਿਵੇਂ ਹੁਣ ਤੁਸੀਂ ਇਲੈਕਸ਼ਨ ਦੀ ਰਿਕਵਰੀਜ਼ ਦਾ ਪੁੱਛ ਰਹੇ ਸੀਗੇ, ਤਾਂ ਸਾਡੇ ਜਦੋਂ ਤੋਂ ਮਾਡਲ ਕੋਡ ਆਫ ਕੰਡਕਟ ਲੱਗਿਆ ਹੈ ਤਾਂ ਸਾਡੇ ਵੈਪਨਸ ਦੀ ਹੀ ਇਕੱਲੀ ਰਿਕਵਰੀ ਜਿਹੜੀ ਹੈ 39 ਪਿਸਟਲਸ ਜਿਹੜੇ ਹੈਗੇ ਹੈ ਪਲੱਸ 177 ਕਾਰਟ੍ਰਿਜਸ, 39 ਪਿਸਟਲਸ, ਦੋ ਰਾਈਫਲਾਂ, ਦੋ ਦੇਸੀ ਕੱਟੇ, ਯਾਨੀ ਕਿ ਟੋਟਲ 43 ਵੈਪਨਸ ਪਲੱਸ 177 ਕਾਰਟ੍ਰਿਜਸ ਅਸੀਂ ਆਲਰੇਡੀ ਜਿਹੜੇ ਰਿਕਵਰ ਕਰ ਚੁੱਕੇ ਹਾਂ। ਤੇ ਇਹਦੇ ਵਿੱਚ ਸਾਨੂੰ ਸਾਰੀ ਜਿਹੜੀ ਸਟੇਟ ਪੁਲਿਸ ਫੋਰਸਸ ਹੈਗੀਆਂ, ਉਸ ਤੋਂ ਇਲਾਵਾ ਜਿਹੜੀ ਸਾਡੀ ਟਰਾਈ ਸਿਟੀ ਦੀ ਸਾਡੀ ਕੋਆਰਡੀਨੇਸ਼ਨ, ਉਹ ਸਾਰੇ ਸਾਡੇ ਹੈਲਪ ਕਰਦੇ ਆ। ਇਸ ਤੋਂ ਇਲਾਵਾ ਜਿਵੇਂ ਅਸੀਂ ਲਿਕਰ ਦੀ ਜੇ ਗੱਲ ਕਰੀਏ ਤਾਂ ਜਿਵੇਂ ਚੰਡੀਗੜ੍ਹ ਬੇਸਡ ਲਿਕਰ ਹੋ ਗਈ, ਤਾਂ ਕਰੀਬ 277 ਲੀਟਰ ਸਾਨੂੰ ਚੰਡੀਗੜ੍ਹ ਬੇਸਡ ਲਿਕਰ, 1000 ਤੋਂ ਉੱਪਰ ਲੀਟਰ ਲਾਹਨ ਜਿਹੜੀ ਹੈਗੀ ਉਹ ਵੀ ਰਿਕਵਰ ਹੋਈ ਹੈ। ਤਾਂ ਇਹਦੇ ਵਿੱਚ ਵੀ ਸਾਡੀ ਰੈਗੂਲਰ ਇਨਫੋਰਮੇਸ਼ਨ ਸ਼ੇਅਰਿੰਗ ਹੈ। ਜਿਵੇਂ ਕੋਈ ਚੰਡੀਗੜ੍ਹ ਤੋਂ ਆਉਂਦੀ ਹੈ, ਹਰਿਆਣਾ ਤੋਂ ਆਉਂਦੀ ਹੈ ਲਿਕਰ, ਤਾਂ ਅਸੀਂ ਉਹਨਾਂ ਨੂੰ ਦੱਸਦੇ ਹਾਂ, ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ ਕਿ ਜੀ ਇੱਥੋਂ ਆਈ ਹੈ, ਤਾਂ ਉਹ ਸਾਡੀ ਹੈਲਪ ਕਰਦੇ ਆ ਕੰਸਰਨਡ ਬੰਦਿਆਂ ਨੂੰ ਫੜਨ ਦੇ ਵਿੱਚ ਵੀ। ਸਿਮਿਲਰਲੀ ਜਦੋਂ ਉਹਨਾਂ ਦੇ ਏਰੀਆ 'ਚ ਫੜੀ ਜਾਂਦੀ ਹੈ ਤਾਂ ਸਾਡੇ ਵੱਲੋਂ ਵੀ ਪ੍ਰੋਪਰ ਉਹਨਾਂ ਨੂੰ ਜਿਹੜੀ ਹੈਗੀ ਹੈ ਹੈਲਪ ਦਿੱਤੀ ਜਾਂਦੀ ਹੈ ਇਨਵੈਸਟੀਗੇਸ਼ਨ ਦੇ ਵਿੱਚ।
ਤੇ ਸਰ, ਇਹ ਜਿਹੜਾ ਤੁਸੀਂ ਦੱਸਿਆ ਹੈ ਕਿ ਇੰਨੀ ਰਿਕਵਰੀ ਹੈ, ਇਹ ਵਿਦਇਨ ਕਿੰਨੇ ਇੱਕ ਮਹੀਨੇ ਦੇ ਅੰਦਰ ਹੈ ਜਾਂ ਕਿੰਨੇ ਕੋਡ ਆਫ ਕੰਡਕਟ ਦੇ ਟਾਈਮ ਹੈ?
ਕੋਡ ਆਫ ਕੰਡਕਟ ਲੱਗਿਆ
ਇਹ ਕੋਡ ਆਫ ਕੰਡਕਟ ਦੇ ਟਾਈਮ 16 ਮਾਰਚ ਤੋਂ ਲੈ ਕੇ ਟਿਲ ਡੇਟ।
ਇੱਕ ਕੰਡਕਟ ਦੇ ਟਾਈਮ 16 ਮਾਰਚ ਤੋਂ ਲੈ ਕੇ ਹੁਣ ਤੱਕ ਨਾ ਸਰ?
16 ਮਾਰਚ ਲੈ ਕੇ।
ਸਰ, ਕੈਸ਼ ਕੂਸ਼ ਵੀ ਕੁਝ ਹੈਗਾ ਇਹਦੇ 'ਚ?
ਕੈਸ਼ ਮੇਰੇ ਕੋਲ ਫਿਲਹਾਲ ਡੇਟਾ ਨਹੀਂ ਹੈ, ਤੁਹਾਨੂੰ ਸੈਪਰੇਟਲੀ ਪ੍ਰੋਵਾਈਡ ਕਰ ਦਾਂਗੇ ਡੇਟਾ ਜਿਹੜਾ ਰਿਕਵਰੀ ਹੈਗੀ ਹੈ ਤੇ ਕਿੰਨੀ ਹੈਗੀ ਐਗਜ਼ੈਕਟ ਤੁਹਾਨੂੰ ਡੇਟਾ ਸੈਪਰੇਟਲੀ ਪ੍ਰੋਵਾਈਡ ਕਰ ਦਾਂਗੇ।
ਅੱਜ ਹੀ ਕਰਾ ਦੇਣਾ ਫਿਰ, ਇਹ ਵਿੱਚ ਹੀ ਇਨਕਲੂਡ ਹੋ ਜਾਏ, ਵਿੱਚ ਹੀ ਇਨਕਲੂਡ।
ਅੱਜ ਹੀ ਕਰਾ ਦਿੰਦੇ।
ਸਰ।
ਹਾਂਜੀ।